ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਅੱਜ ਦੇ ਇੱਕ ਇਤਿਹਾਸਕ ਕਾਨੂੰਨੀ ਖਬਰ ਦੇ ਨਾਲ ਹਾਜ਼ਰ ਹਾਂ, ਜੋ ਨਾ ਸਿਰਫ ਕੈਨੇਡਾ ਦੇ ਵਿੱਚ ਰਹਿੰਦੇ ਸਿੱਖ ਭਾਈਚਾਰੇ ਦੇ ਲਈ ਸਗੋਂ ਧਾਰਮਿਕ ਆਜ਼ਾਦੀ ਅਤੇ ਸੰਵਿਧਾਨਕ ਹੱਕਾਂ ਦੇ ਲਈ ਵੀ ਇੱਕ ਵੱਡਾ ਮੋੜ ਸਾਬਤ ਹੋ ਰਹੀ ਹੈ। ਜੀ ਹਾਂ, Alberta ਸੂਬੇ ਤੋਂ ਆ ਰਹੀ ਇਸ ਖਬਰ ਨੇ ਪੂਰੇ ਦੇਸ਼ ਦੇ ਵਿੱਚ ਚਰਚਾ ਛੇੜ ਦਿੱਤੀ ਹੈ। Alberta ਤੋਂ ਇੱਕ ਅਹਿਮ ਅਤੇ ਇਤਿਹਾਸਕ ਫੈਸਲਾ ਸਾਹਮਣੇ ਆਇਆ ਹੈ, ਜਿਸ ਨੇ ਕੈਨੇਡਾ ਦੇ ਵਿੱਚ ਧਾਰਮਿਕ ਆਜ਼ਾਦੀ ਅਤੇ ਸੰਵਿਧਾਨਕ ਅਧਿਕਾਰਾਂ ਬਾਰੇ ਚੱਲ ਰਹੀ ਚਰਚਾਵਾਂ ਨੂੰ ਨਵਾਂ ਮੋੜ ਦੇ ਦਿੱਤਾ ਹੈ। ਇੱਕ ਸਿੱਖ ਕਾਨੂੰਨ ਗ੍ਰੈਜੂਏਟ ਦੀ ਕਾਨੂੰਨੀ ਲੜਾਈ ਨੇ ਸੂਬੇ ਦੇ ਸਦੀਆਂ ਪੁਰਾਣੇ ਨਿਯਮ ਨੂੰ ਚੁਣੌਤੀ ਦੇ ਕੇ ਰੱਖ ਦਿੱਤਾ ਹੈ। ਜੀ ਹਾਂ, ਕਾਨੂੰਨ ਦੀ ਪਰੰਪਰਾ ਅਤੇ ਧਾਰਮਿਕ ਆਜ਼ਾਦੀ ਦੇ ਮੂਲ ਅਧਿਕਾਰ ਦੇ ਵਿਚਕਾਰ ਇੱਥੇ ਖੜਾ ਹੋਇਆ ਟਕਰਾਅ ਵਿਚਕਾਰ ਬਹੁਤੇ ਲੋਕ ਸ਼ਾਇਦ ਚੁੱਪਚਾਪ ਇਹ ਸਹੁੰ ਚੁੱਕ ਲੈਂਦੇ ਜਾਂ ਫਿਰ ਆਪਣੇ ਸੁਪਨੇ ਨੂੰ ਅਧੂਰਾ ਛੱਡ ਦਿੰਦੇ, ਪਰ ਪ੍ਰਭਜੋਤ ਸਿੰਘ ਵਾਇਰਿੰਗ ਨੇ ਤੀਜਾ ਰਾਹ ਚੁਣਿਆ। ਜੀ ਹਾਂ, ਇਨਸਾਫ ਦਾ ਰਾਹ। ਉਸਨੇ ਦੋ ਹਜ਼ਾਰ ਬਾਈ ਦੇ ਵਿੱਚ ਅਦਾਲਤ ਦਾ ਦਰਵਾਜ਼ਾ ਖੜਕਾਇਆ ਅਤੇ ਇਸ ਲਾਜ਼ਮੀ ਸਹੁੰ ਨੂੰ ਸੰਵਿਧਾਨਕ ਆਧਾਰ ਉੱਤੇ ਚੁਣੌਤੀ ਦਿੱਤੀ। ਉਸ ਦਾ ਤਰਕ ਸਾਫ਼ ਸੀ, Canadian Charter of Rights and Freedoms ਹਰ ਨਾਗਰਿਕ ਨੂੰ ਧਰਮ ਦੀ ਪੂਰੀ ਆਜ਼ਾਦੀ ਦਿੰਦਾ ਹੈ ਅਤੇ ਕੋਈ ਵੀ ਸਰਕਾਰੀ ਨੀਤੀ ਜਾਂ ਕਾਨੂੰਨੀ ਲੋੜ ਕਿਸੇ ਵਿਅਕਤੀ ਨੂੰ ਉਸਦੇ ਧਾਰਮਿਕ ਵਿਸ਼ਵਾਸਾਂ ਦੇ ਵਿਰੁੱਧ ਜਾਣ ਦੇ ਲਈ ਮਜਬੂਰ ਨਹੀਂ ਕਰ ਸਕਦੀ। ਇਹ ਮਾਮਲਾ ਹੌਲੀ-ਹੌਲੀ ਅਦਾਲਤਾਂ ਰਾਹੀਂ ਅੱਗੇ ਵੱਧਦਾ ਹੋਇਆ Alberta ਕੋਰਟ ਆਫ ਅਪੀਲ ਤੱਕ ਪਹੁੰਚਿਆ ਅਤੇ ਫਿਰ ਆਇਆ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਇਸ ਉੱਤੇ ਫੈਸਲਾ, ਜੋ ਕਿ ਇੱਕ ਇਤਿਹਾਸਿਕ ਦਿਨ ਬਣ ਗਿਆ। ਪ੍ਰਭਜੋਤ ਸਿੰਘ ਵਾਇਰਿੰਗ, ਜੋ Alberta ਦੇ ਵਿੱਚ ਵਕੀਲ ਦੇ ਵਜੋਂ ਪੇਸ਼ੇ ਦੇ ਵਿੱਚ ਦਾਖਲ ਹੋਣ ਦੀ ਤਿਆਰੀ ਕਰ ਰਹੇ ਸੀ, ਉਸ ਸਮੇਂ ਚਰਚਾ ਦੇ ਕੇਂਦਰ ਵਿੱਚ ਆ ਗਏ ਜਦੋਂ ਉਹਨਾਂ ਨੇ ਰਾਜਾ ਚਾਰਲਸ ਤੀਜੇ ਪ੍ਰਤੀ ਵਫਾਦਾਰੀ ਦੀ ਲਾਜ਼ਮੀ ਸਹੁੰ ਚੁੱਕਣ ਤੋਂ ਇਨਕਾਰ ਕਰ ਦਿੱਤਾ। ਫਾਇਰਿੰਗ ਦਾ ਕਹਿਣਾ ਸੀ ਕਿ ਇੱਕ ਸਿੱਖ ਹੋਣ ਦੇ ਨਾਤੇ ਕਿਸੇ ਰਾਜ ਸ਼ਾਹੀ ਪ੍ਰਤੀ ਵਫਾਦਾਰੀ ਦੀ ਸਹੁੰ ਉਸਦੇ ਧਾਰਮਿਕ ਵਿਸ਼ਵਾਸਾਂ ਦੇ ਨਾਲ ਟਕਰਾਵ ਕਰਦੀ ਹੈ। ਪਰ ਇਹ ਮਾਮਲਾ ਇੱਥੇ ਖਤਮ ਨਹੀਂ ਹੋਇਆ। ਪ੍ਰਭਜੋਤ ਸਿੰਘ ਨੇ ਨਾ ਤਾਂ ਚੁੱਪਚਾਪ ਸਹੁੰ ਚੁੱਕੀ ਅਤੇ ਨਾ ਹੀ ਆਪਣਾ ਕਾਨੂੰਨੀ ਸੁਪਨਾ ਛੱਡਿਆ। ਜੀ ਹਾਂ, ਇੱਥੇ ਦੱਸਣਾ ਬਣਦਾ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਉਸਨੇ ਅਦਾਲਤ ਦੇ ਵਿੱਚ ਇਸ ਨਿਯਮ ਨੂੰ ਚੁਣੌਤੀ ਦਿੱਤੀ ਸੀ ਅਤੇ ਮਾਮਲਾ ਲੰਬੇ ਸਮੇਂ ਤੱਕ ਕਾਨੂੰਨੀ ਕਾਰਵਾਈ ਦੇ ਵਿੱਚ ਰਿਹਾ ਅਤੇ ਆਖਿਰਕਾਰ Alberta ਕੋਰਟ ਆਫ ਅਪੀਲ ਤੱਕ ਪਹੁੰਚਿਆ, ਜਿਸ ਤੋਂ ਬਾਅਦ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਅਦਾਲਤ ਨੇ ਇਤਿਹਾਸਕ ਫੈਸਲਾ ਸੁਣਾਉਂਦੇ ਹੋਏ ਕਿਹਾ ਕਿ ਲਾਜ਼ਮੀ ਵਫਾਦਾਰੀ ਦੀ ਸਹੁੰ Canadian Charter of Rights and Freedoms ਦੇ ਤਹਿਤ ਧਰਮ ਦੀ ਆਜ਼ਾਦੀ ਦੀ ਉਲੰਘਣਾ ਹੈ। ਅਦਾਲਤ ਨੇ ਸੂਬਾ ਸਰਕਾਰ ਨੂੰ ਹੁਕਮ ਦਿੱਤਾ ਹੈ ਕਿ ਉਹ ਵਕੀਲਾਂ ਦੇ ਲਈ ਸਹੁੰ ਦੀ ਇਸ ਲੋੜ ਨੂੰ ਬਦਲੇ ਅਤੇ ਅਜਿਹਾ ਵਿਕਲਪ ਲਿਆਏ ਜੋ ਹਰ ਧਰਮ ਅਤੇ ਵਿਸ਼ਵਾਸ ਦਾ ਸਨਮਾਨ ਕਰੇ। ਦੂਜੇ ਪਾਸੇ ਕਾਨੂੰਨੀ ਮਾਹਰਾਂ ਦਾ ਮੰਨਣਾ ਹੈ ਕਿ ਫੈਸਲਾ ਸਿਰਫ ਪ੍ਰਭਜੋਤ ਸਿੰਘ ਦੇ ਲਈ ਨਹੀਂ, ਸਗੋਂ ਕੈਨੇਡਾ ਭਰ ਦੇ ਵਿੱਚ ਧਾਰਮਿਕ ਘੱਟ ਸੰਖਿਆਵਾਂ ਦੇ ਅਧਿਕਾਰਾਂ ਦੇ ਲਈ ਇੱਕ ਮੀਲ ਪੱਥਰ ਸਾਬਤ ਹੋ ਸਕਦਾ ਹੈ। ਇਸ ਫੈਸਲੇ ਨੇ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਹੈ ਕਿ ਕੈਨੇਡਾ ਦਾ ਸੰਵਿਧਾਨ ਧਾਰਮਿਕ ਆਜ਼ਾਦੀ ਦੀ ਰੱਖਿਆ ਦੇ ਲਈ ਮਜ਼ਬੂਤੀ ਦੇ ਨਾਲ ਖੜ੍ਹਿਆ ਹੈ। ਪ੍ਰਭਜੋਤ ਸਿੰਘ ਵਾਇਰਿੰਗ ਦੀ ਇਹ ਕਾਨੂੰਨੀ ਜਿੱਤ ਕਾਨੂੰਨ ਅਤੇ ਇਨਸਾਫ ਦੇ ਇਤਿਹਾਸ ਦੇ ਵਿੱਚ ਯਾਦਗਾਰ ਬਣ ਗਈ ਹੈ। ਅੱਜ ਦੀ ਇੱਕ ਇਤਿਹਾਸਕ ਕਾਨੂੰਨੀ ਖਬਰ ਦੇ ਨਾਲ ਹਾਜ਼ਰ ਹਾਂ, ਜੋ ਨਾ ਸਿਰਫ ਕੈਨੇਡਾ ਦੇ ਵਿੱਚ ਰਹਿੰਦੇ ਸਿੱਖ ਭਾਈਚਾਰਾ ਦੇ ਲਈ ਸਗੋਂ ਧਾਰਮਿਕ ਆਜ਼ਾਦੀ ਅਤੇ ਸੰਵਿਧਾਨਕ ਹੱਕਾਂ ਦੇ ਲਈ ਵੀ ਇੱਕ ਵੱਡਾ ਮੋੜ ਸਾਬਤ ਹੋ ਰਹੀ ਹੈ। ਜੀ ਹਾਂ, Alberta ਸੂਬੇ ਤੋਂ ਆ ਰਹੀ ਇਸ ਖਬਰ ਨੇ ਪੂਰੇ ਦੇਸ਼ ਦੇ ਵਿੱਚ ਚਰਚਾ ਛੇੜ ਦਿੱਤੀ ਹੈ। Alberta ਤੋਂ ਇੱਕ ਅਹਿਮ ਅਤੇ ਇਤਿਹਾਸਕ ਫੈਸਲਾ ਸਾਹਮਣੇ ਆਇਆ ਹੈ, ਜਿਸ ਨੇ ਕੈਨੇਡਾ ਦੇ ਵਿੱਚ ਧਾਰਮਿਕ ਆਜ਼ਾਦੀ ਅਤੇ ਸੰਵਿਧਾਨਕ ਅਧਿਕਾਰਾਂ ਬਾਰੇ ਚੱਲ ਰਹੀ ਚਰਚਾਵਾਂ ਨੂੰ ਨਵਾਂ ਮੋੜ ਦੇ ਦਿੱਤਾ ਹੈ। ਇੱਕ ਸਿੱਖ ਕਾਨੂੰਨ ਗ੍ਰੈਜੂਏਟ ਦੀ ਕਾਨੂੰਨੀ ਲੜਾਈ ਨੇ ਸੂਬੇ ਦੇ ਸਦੀਆਂ ਪੁਰਾਣੇ ਨਿਯਮ ਨੂੰ ਚੁਣੌਤੀ ਦੇ ਕੇ ਰੱਖ ਦਿੱਤਾ ਹੈ। ਜੀ ਹਾਂ, ਕਾਨੂੰਨ ਦੀ ਪਰੰਪਰਾ ਅਤੇ ਧਾਰਮਿਕ ਆਜ਼ਾਦੀ ਦੇ ਮੂਲ ਅਧਿਕਾਰ ਦੇ ਵਿਚਕਾਰ ਇੱਥੇ ਖੜਾ ਹੋਇਆ ਟਕਰਾਅ ਵਿਚਕਾਰ ਬਹੁਤੇ ਲੋਕ ਸ਼ਾਇਦ ਚੁੱਪਚਾਪ ਇਹ ਸਹੁੰ ਚੁੱਕ ਲੈਂਦੇ ਜਾਂ ਫਿਰ ਆਪਣੇ ਸੁਪਨੇ ਨੂੰ ਅਧੂਰਾ ਛੱਡ ਦਿੰਦੇ, ਪਰ ਪ੍ਰਭਜੋਤ ਸਿੰਘ ਵਾਇਰਿੰਗ ਨੇ ਤੀਜਾ ਰਾਹ ਚੁਣਿਆ। ਜੀ ਹਾਂ, ਇਨਸਾਫ ਦਾ ਰਾਹ। ਉਸਨੇ ਦੋ ਹਜ਼ਾਰ ਬਾਈ ਦੇ ਵਿੱਚ ਅਦਾਲਤ ਦਾ ਦਰਵਾਜ਼ਾ ਖੜਕਾਇਆ ਅਤੇ ਇਸ ਲਾਜ਼ਮੀ ਸਹੁੰ ਨੂੰ ਸੰਵਿਧਾਨਕ ਆਧਾਰ ਉੱਤੇ ਚੁਣੌਤੀ ਦਿੱਤੀ। ਉਸ ਦਾ ਤਰਕ ਸਾਫ਼ ਸੀ, Canadian Charter of Rights and Freedoms ਹਰ ਨਾਗਰਿਕ ਨੂੰ ਧਰਮ ਦੀ ਪੂਰੀ ਆਜ਼ਾਦੀ ਦਿੰਦਾ ਹੈ ਅਤੇ ਕੋਈ ਵੀ ਸਰਕਾਰੀ ਨੀਤੀ ਜਾਂ ਕਾਨੂੰਨੀ ਲੋੜ ਕਿਸੇ ਵਿਅਕਤੀ ਨੂੰ ਉਸਦੇ ਧਾਰਮਿਕ ਵਿਸ਼ਵਾਸਾਂ ਦੇ ਵਿਰੁੱਧ ਜਾਣ ਦੇ ਲਈ ਮਜਬੂਰ ਨਹੀਂ ਕਰ ਸਕਦੀ। ਇਹ ਮਾਮਲਾ ਹੌਲੀ-ਹੌਲੀ ਅਦਾਲਤਾਂ ਰਾਹੀਂ ਅੱਗੇ ਵਧਦਾ ਹੋਇਆ Alberta ਕੋਰਟ ਆਫ ਅਪੀਲ ਤੱਕ ਪਹੁੰਚਿਆ ਅਤੇ ਫਿਰ ਆਇਆ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਇਸ ਉੱਤੇ ਫੈਸਲਾ, ਜੋ ਕਿ ਇੱਕ ਇਤਿਹਾਸਿਕ ਦਿਨ ਬਣ ਗਿਆ। ਪ੍ਰਭਜੋਤ ਸਿੰਘ ਵਾਇਰਿੰਗ, ਜੋ Alberta ਦੇ ਵਿੱਚ ਵਕੀਲ ਦੇ ਵਜੋਂ ਪੇਸ਼ੇ ਦੇ ਵਿੱਚ ਦਾਖਲ ਹੋਣ ਦੀ ਤਿਆਰੀ ਕਰ ਰਹੇ ਸੀ, ਉਸ ਸਮੇਂ ਚਰਚਾ ਦੇ ਕੇਂਦਰ ਵਿੱਚ ਆ ਕੇ ਜਦੋਂ ਉਹਨਾਂ ਨੇ ਰਾਜਾ ਚਾਰਲਸ ਤੀਜੇ ਪ੍ਰਤੀ ਵਫਾਦਾਰੀ ਦੀ ਲਾਜ਼ਮੀ ਸਹੁੰ ਚੁੱਕਣ ਤੋਂ ਇਨਕਾਰ ਕਰ ਦਿੱਤਾ। ਫਾਇਰਿੰਗ ਦਾ ਕਹਿਣਾ ਸੀ ਕਿ ਇੱਕ ਸਿੱਖ ਹੋਣ ਦੇ ਨਾਤੇ ਕਿਸੇ ਰਾਜਸ਼ਾਹੀ ਪ੍ਰਤੀ ਵਫਾਦਾਰੀ ਦੀ ਸਹੁੰ ਉਸਦੇ ਧਾਰਮਿਕ ਵਿਸ਼ਵਾਸਾਂ ਦੇ ਨਾਲ ਟਕਰਾਵ ਕਰਦੀ ਹੈ। ਪਰ ਇਹ ਮਾਮਲਾ ਇੱਥੇ ਖਤਮ ਨਹੀਂ ਹੋਇਆ। ਪ੍ਰਭਜੋਤ ਸਿੰਘ ਨੇ ਨਾ ਤਾਂ ਚੁੱਪਚਾਪ ਸਹੁੰ ਚੁੱਕੀ ਅਤੇ ਨਾ ਹੀ ਆਪਣਾ ਕਾਨੂੰਨੀ ਸੁਪਨਾ ਛੱਡਿਆ। ਜੀ ਹਾਂ, ਇੱਥੇ ਦੱਸਣਾ ਬਣਦਾ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਉਸਨੇ ਅਦਾਲਤ ਦੇ ਵਿੱਚ ਇਸ ਨਿਯਮ ਨੂੰ ਚੁਣੌਤੀ ਦਿੱਤੀ ਸੀ ਅਤੇ ਮਾਮਲਾ ਲੰਬੇ ਸਮੇਂ ਤੱਕ ਕਾਨੂੰਨੀ ਕਾਰਵਾਈ ਦੇ ਵਿੱਚ ਰਿਹਾ ਅਤੇ ਆਖਿਰਕਾਰ Alberta ਕੋਰਟ ਆਫ ਅਪੀਲ ਤੱਕ ਪਹੁੰਚਿਆ, ਜਿਸ ਤੋਂ ਬਾਅਦ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਅਦਾਲਤ ਨੇ ਇਤਿਹਾਸਕ ਫੈਸਲਾ ਸੁਣਾਉਂਦੇ ਹੋਏ ਕਿਹਾ ਕਿ ਲਾਜ਼ਮੀ ਵਫਾਦਾਰੀ ਦੀ ਸਹੁੰ Canadian Charter of Rights and Freedoms ਦੇ ਤਹਿਤ ਧਰਮ ਦੀ ਆਜ਼ਾਦੀ ਦੀ ਉਲੰਘਣਾ ਹੈ। ਅਦਾਲਤ ਨੇ ਸੂਬਾ ਸਰਕਾਰ ਨੂੰ ਹੁਕਮ ਦਿੱਤਾ ਹੈ ਕਿ ਉਹ ਵਕੀਲਾਂ ਦੇ ਲਈ ਸਹੁੰ ਦੀ ਇਸ ਲੋੜ ਨੂੰ ਬਦਲੇ ਅਤੇ ਅਜਿਹਾ ਵਿਕਲਪ ਲਿਆਏ ਜੋ ਹਰ ਧਰਮ ਅਤੇ ਵਿਸ਼ਵਾਸ ਦਾ ਸਨਮਾਨ ਕਰੇ। ਦੂਜੇ ਪਾਸੇ ਕਾਨੂੰਨੀ ਮਾਹਰਾਂ ਦਾ ਮੰਨਣਾ ਹੈ ਕਿ ਫੈਸਲਾ ਸਿਰਫ ਪ੍ਰਭਜੋਤ ਸਿੰਘ ਦੇ ਲਈ ਨਹੀਂ, ਸਗੋਂ ਕੈਨੇਡਾ ਭਰ ਦੇ ਵਿੱਚ ਧਾਰਮਿਕ ਘੱਟ ਸੰਖਿਆਵਾਂ ਦੇ ਅਧਿਕਾਰਾਂ ਦੇ ਲਈ ਇੱਕ ਮੀਲ ਪੱਥਰ ਸਾਬਤ ਹੋ ਸਕਦਾ ਹੈ। ਇਸ ਫੈਸਲੇ ਨੇ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਹੈ ਕਿ ਕੈਨੇਡਾ ਦਾ ਸੰਵਿਧਾਨ ਧਾਰਮਿਕ ਆਜ਼ਾਦੀ ਦੀ ਰੱਖਿਆ ਦੇ ਲਈ ਮਜ਼ਬੂਤੀ ਦੇ ਨਾਲ ਖੜਿਆ ਹੈ। ਪ੍ਰਭਜੋਤ ਸਿੰਘ ਵਾਇਰਿੰਗ ਦੀ ਇਹ ਕਾਨੂੰਨੀ ਜਿੱਤ ਕਾਨੂੰਨ ਅਤੇ ਇਨਸਾਫ ਦੇ ਇਤਿਹਾਸ ਦੇ ਵਿੱਚ ਯਾਦਗਾਰ ਬਣ ਗਈ ਹੈ। ਅੱਜ ਦੇ ਇੱਕ ਇਤਿਹਾਸਕ ਕਾਨੂੰਨੀ ਖਬਰ ਦੇ ਨਾਲ ਹਾਜ਼ਰ ਹਾਂ, ਜੋ ਨਾ ਸਿਰਫ ਕੈਨੇਡਾ ਦੇ ਵਿੱਚ ਰਹਿੰਦੇ ਸਿੱਖ ਭਾਈਚਾਰੇ ਦੇ ਲਈ ਸਗੋਂ ਧਾਰਮਿਕ ਆਜ਼ਾਦੀ ਅਤੇ ਸੰਵਿਧਾਨਕ ਹੱਕਾਂ ਦੇ ਲਈ ਵੀ ਇੱਕ ਵੱਡਾ ਮੋੜ ਸਾਬਤ ਹੋ ਰਹੀ ਹੈ। ਜੀ ਹਾਂ, Alberta ਸੂਬੇ ਤੋਂ ਆ ਰਹੀ ਇਸ ਖਬਰ ਨੇ ਪੂਰੇ ਦੇਸ਼ ਦੇ ਵਿੱਚ ਚਰਚਾ ਛੇੜ ਦਿੱਤੀ ਹੈ। Alberta ਤੋਂ ਇੱਕ ਅਹਿਮ ਅਤੇ ਇਤਿਹਾਸਕ ਫੈਸਲਾ ਸਾਹਮਣੇ ਆਇਆ ਹੈ, ਜਿਸ ਨੇ ਕੈਨੇਡਾ ਦੇ ਵਿੱਚ ਧਾਰਮਿਕ ਆਜ਼ਾਦੀ ਅਤੇ ਸੰਵਿਧਾਨਕ ਅਧਿਕਾਰਾਂ ਬਾਰੇ ਚੱਲ ਰਹੀ ਚਰਚਾਵਾਂ ਨੂੰ ਨਵਾਂ ਮੋੜ ਦੇ ਦਿੱਤਾ ਹੈ। ਇੱਕ ਸਿੱਖ ਕਾਨੂੰਨ ਗ੍ਰੈਜੂਏਟ ਦੀ ਕਾਨੂੰਨੀ ਲੜਾਈ ਨੇ ਸੂਬੇ ਦੇ ਸਦੀਆਂ ਪੁਰਾਣੇ ਨਿਯਮ ਨੂੰ ਚੁਣੌਤੀ ਦੇ ਕੇ ਰੱਖ ਦਿੱਤਾ ਹੈ। ਜੀ ਹਾਂ, ਕਾਨੂੰਨ ਦੀ ਪਰੰਪਰਾ ਅਤੇ ਧਾਰਮਿਕ ਆਜ਼ਾਦੀ ਦੇ ਮੂਲ ਅਧਿਕਾਰ ਦੇ ਵਿਚਕਾਰ ਇੱਥੇ ਖੜਾ ਹੋਇਆ ਟਕਰਾਅ ਵਿਚਕਾਰ ਬਹੁਤੇ ਲੋਕ ਸ਼ਾਇਦ ਚੁੱਪਚਾਪ ਇਹ ਸਹੁੰ ਚੁੱਕ ਲੈਂਦੇ ਜਾਂ ਫਿਰ ਆਪਣੇ ਸੁਪਨੇ ਨੂੰ ਅਧੂਰਾ ਛੱਡ ਦਿੰਦੇ, ਪਰ ਪ੍ਰਭਜੋਤ ਸਿੰਘ ਵਾਇਰਿੰਗ ਨੇ ਤੀਜਾ ਰਾਹ ਚੁਣਿਆ। ਜੀ ਹਾਂ, ਇਨਸਾਫ ਦਾ ਰਾਹ। ਉਸਨੇ ਦੋ ਹਜ਼ਾਰ ਬਾਈ ਦੇ ਵਿੱਚ ਅਦਾਲਤ ਦਾ ਦਰਵਾਜ਼ਾ ਖੜਕਾਇਆ ਅਤੇ ਇਸ ਲਾਜ਼ਮੀ ਸਹੁੰ ਨੂੰ ਸੰਵਿਧਾਨਕ ਆਧਾਰ ਉੱਤੇ ਚੁਣੌਤੀ ਦਿੱਤੀ। ਉਸ ਦਾ ਤਰਕ ਸਾਫ਼ ਸੀ, Canadian Charter of Rights and Freedoms ਹਰ ਨਾਗਰਿਕ ਨੂੰ ਧਰਮ ਦੀ ਪੂਰੀ ਆਜ਼ਾਦੀ ਦਿੰਦਾ ਹੈ ਅਤੇ ਕੋਈ ਵੀ ਸਰਕਾਰੀ ਨੀਤੀ ਜਾਂ ਕਾਨੂੰਨੀ ਲੋੜ ਕਿਸੇ ਵਿਅਕਤੀ ਨੂੰ ਉਸਦੇ ਧਾਰਮਿਕ ਵਿਸ਼ਵਾਸਾਂ ਦੇ ਵਿਰੁੱਧ ਜਾਣ ਦੇ ਲਈ ਮਜਬੂਰ ਨਹੀਂ ਕਰ ਸਕਦੀ। ਇਹ ਮਾਮਲਾ ਹੌਲੀ-ਹੌਲੀ ਅਦਾਲਤਾਂ ਰਾਹੀਂ ਅੱਗੇ ਵੱਧਦਾ ਹੋਇਆ Alberta ਕੋਰਟ ਆਫ ਅਪੀਲ ਤੱਕ ਪਹੁੰਚਿਆ ਅਤੇ ਫਿਰ ਆਇਆ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਇਸ ਉੱਤੇ ਫੈਸਲਾ, ਜੋ ਕਿ ਇੱਕ ਇਤਿਹਾਸਿਕ ਦਿਨ ਬਣ ਗਿਆ। ਪ੍ਰਭਜੋਤ ਸਿੰਘ ਵਾਇਰਿੰਗ, ਜੋ Alberta ਦੇ ਵਿੱਚ ਵਕੀਲ ਦੇ ਵਜੋਂ ਪੇਸ਼ੇ ਦੇ ਵਿੱਚ ਦਾਖਲ ਹੋਣ ਦੀ ਤਿਆਰੀ ਕਰ ਰਹੇ ਸੀ, ਉਸ ਸਮੇਂ ਚਰਚਾ ਦੇ ਕੇਂਦਰ ਵਿੱਚ ਆ ਕੇ ਜਦੋਂ ਉਹਨਾਂ ਨੇ ਰਾਜਾ ਚਾਰਲਸ ਤੀਜੇ ਪ੍ਰਤੀ ਵਫਾਦਾਰੀ ਦੀ ਲਾਜ਼ਮੀ ਸਹੁੰ ਚੁੱਕਣ ਤੋਂ ਇਨਕਾਰ ਕਰ ਦਿੱਤਾ। ਫਾਇਰਿੰਗ ਦਾ ਕਹਿਣਾ ਸੀ ਕਿ ਇੱਕ ਸਿੱਖ ਹੋਣ ਦੇ ਨਾਤੇ ਕਿਸੇ ਰਾਜ ਸ਼ਾਹੀ ਪ੍ਰਤੀ ਵਫਾਦਾਰੀ ਦੀ ਸਹੁੰ ਉਸਦੇ ਧਾਰਮਿਕ ਵਿਸ਼ਵਾਸਾਂ ਦੇ ਨਾਲ ਟਕਰਾਵ ਕਰਦੀ ਹੈ। ਪਰ ਇਹ ਮਾਮਲਾ ਇੱਥੇ ਖਤਮ ਨਹੀਂ ਹੋਇਆ। ਪ੍ਰਭਜੋਤ ਸਿੰਘ ਨੇ ਨਾ ਤਾਂ ਚੁੱਪਚਾਪ ਸਹੁੰ ਚੁੱਕੀ ਅਤੇ ਨਾ ਹੀ ਆਪਣਾ ਕਾਨੂੰਨੀ ਸੁਪਨਾ ਛੱਡਿਆ। ਜੀ ਹਾਂ, ਇੱਥੇ ਦੱਸਣਾ ਬਣਦਾ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਉਸਨੇ ਅਦਾਲਤ ਦੇ ਵਿੱਚ ਇਸ ਨਿਯਮ ਨੂੰ ਚੁਣੌਤੀ ਦਿੱਤੀ ਸੀ ਅਤੇ ਮਾਮਲਾ ਲੰਬੇ ਸਮੇਂ ਤੱਕ ਕਾਨੂੰਨੀ ਕਾਰਵਾਈ ਦੇ ਵਿੱਚ ਰਿਹਾ ਅਤੇ ਆਖਿਰਕਾਰ Alberta ਕੋਰਟ ਆਫ ਅਪੀਲ ਤੱਕ ਪਹੁੰਚਿਆ, ਜਿਸ ਤੋਂ ਬਾਅਦ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਅਦਾਲਤ ਨੇ ਇਤਿਹਾਸਕ ਫੈਸਲਾ ਸੁਣਾਉਂਦੇ ਹੋਏ ਕਿਹਾ ਕਿ ਲਾਜ਼ਮੀ ਵਫਾਦਾਰੀ ਦੀ ਸਹੁੰ Canadian Charter of Rights and Freedoms ਦੇ ਤਹਿਤ ਧਰਮ ਦੀ ਆਜ਼ਾਦੀ ਦੀ ਉਲੰਘਣਾ ਹੈ। ਅਦਾਲਤ ਨੇ ਸੂਬਾ ਸਰਕਾਰ ਨੂੰ ਹੁਕਮ ਦਿੱਤਾ ਹੈ ਕਿ ਉਹ ਵਕੀਲਾਂ ਦੇ ਲਈ ਸਹੁੰ ਦੀ ਇਸ ਲੋੜ ਨੂੰ ਬਦਲੇ ਅਤੇ ਅਜਿਹਾ ਵਿਕਲਪ ਲਿਆਏ ਜੋ ਹਰ ਧਰਮ ਅਤੇ ਵਿਸ਼ਵਾਸ ਦਾ ਸਨਮਾਨ ਕਰੇ। ਦੂਜੇ ਪਾਸੇ ਕਾਨੂੰਨੀ ਮਾਹਰਾਂ ਦਾ ਮੰਨਣਾ ਹੈ ਕਿ ਫੈਸਲਾ ਸਿਰਫ ਪ੍ਰਭਜੋਤ ਸਿੰਘ ਦੇ ਲਈ ਨਹੀਂ, ਸਗੋਂ ਕੈਨੇਡਾ ਭਰ ਦੇ ਵਿੱਚ ਧਾਰਮਿਕ ਘੱਟ ਸੰਖਿਆਵਾਂ ਦੇ ਅਧਿਕਾਰਾਂ ਦੇ ਲਈ ਇੱਕ ਮੀਲ ਪੱਥਰ ਸਾਬਤ ਹੋ ਸਕਦਾ ਹੈ। ਇਸ ਫੈਸਲੇ ਨੇ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਹੈ ਕਿ ਕੈਨੇਡਾ ਦਾ ਸੰਵਿਧਾਨ ਧਾਰਮਿਕ ਆਜ਼ਾਦੀ ਦੀ ਰੱਖਿਆ ਦੇ ਲਈ ਮਜ਼ਬੂਤੀ ਦੇ ਨਾਲ ਖੜ੍ਹਿਆ ਹੈ। ਪ੍ਰਭਜੋਤ ਸਿੰਘ ਵਾਇਰਿੰਗ ਦੀ ਇਹ ਕਾਨੂੰਨੀ ਜਿੱਤ ਕਾਨੂੰਨ ਅਤੇ ਇਨਸਾਫ ਦੇ ਇਤਿਹਾਸ ਦੇ ਵਿੱਚ ਯਾਦਗਾਰ ਬਣ ਗਈ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।